ਗਾਇਸ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਹਾਂਜੀ, ਹੋਰ ਭੈਣ ਭਰਾ ਸਾਰੇ ਠੀਕ ਠਾਕ ਹੋਵੋਗੇ? ਤੇ ਆਜੋ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਆਪਣੀ ਸਬਜ਼ੀ ਵਾਲੀ ਫੁਲਵਾੜੀ ਵੀ। ਤੇ ਆਪਾਂ ਬਾਅਦ 'ਚ, ਪਹਿਲਾਂ ਤਾਂ ਗੋਭੀ ਮਰ ਗਈ ਸੀ, ਆ ਨਵੀਂ ਲਾਈ ਸੀ, ਹੁਣ ਗੋਭੀ ਵਧੀਆ ਚੱਲ ਪਈ। ਆਹ ਸਾਰੀ ਤੁਰ ਪਈ। ਇਹ ਇਹ ਮੀਂਹ ਤੋਂ ਪਹਿਲਾਂ ਲਾਈ ਸੀ, ਮੀਂਹ ਜਿਹਾ ਪੈ ਗਿਆ ਸੀ, ਹੁਣ ਤਾਂ ਵਧੀਆ ਕਰ ਗਈ, ਸਾਰੇ ਸਿਰ ਜੇ ਖੜੇ। ਬਸ ਹੁਣ ਜਿਵੇਂ ਜਿਵੇਂ ਗੁੱਡੀ ਚੱਲਾਂਗੇ, ਮਿੱਟੀ ਲਾਈ ਚੱਲਾਂਗੇ ਇਹਨੂੰ। ਇਹ ਲਾਇਆ ਆਪਾਂ ਡੇਢ ਕੁ ਸੌ ਬੂਟਾ, ਬਹੁਤ ਸੋਹਣੀ ਚੱਲੀ ਆ। ਇਹਦੀ ਸਾਈਡਾਂ ਸਾਰੇ ਖੜਿਆ, ਕੋਈ ਨਹੀਂ ਮਰਿਆ, ਪੂਰੀ ਵਧੀਆ ਖੜੀਆਂ ਪੰਜੇ ਦੀਆਂ ਪੰਜ ਵੱਟਾਂ ਖੜੀਆਂ। ਕਿ ਮੂਲੀਆਂ ਮੂਲੀਆਂ ਵੀ ਬਣ ਚੱਲੀਆਂ ਤੇ ਇੱਥੇ ਆ ਨਵੀਆਂ ਹੋਰ ਪਛੇਤੀਆਂ ਲਾਤੀਆਂ। ਤੇ ਆ ਬੈਂਗਣੀ ਆਪਾਂ ਆਪ ਹੀ ਤਿਆਰ ਕੀਤੀ ਸੀਗੀ, ਆਪ ਹੀ ਤਿਆਰ ਕਰਕੇ ਆ ਬੈਂਗਣੀ ਦੇ ਬੂਟੇ ਲਾਏ ਆ। ਵੱਟ ਤੇ ਬੈਂਗਣੀ ਦੇ ਬੂਟੇ ਆ, ਸਿਰੇ ਤਾਈਂ ਹੀ ਦਸ ਪੰਦਰਾਂ ਬੂਟੇ ਆ ਉਹਦੇ ਸੇ, ਉਧਰੋਂ ਲੈ ਕੇ ਉਹਦੇ ਸਿਰੇ ਤੋਂ ਲੈ ਕੇ ਸਿਰੇ ਤਾਈਂ ਹੀ। ਆਹ ਆਹਾ ਆਹ ਦੇ ਇਹ ਬੈਂਗਣੀ ਦੇ ਆ ਦਸ ਪੰਦਰਾਂ ਬੂਟੇ। ਤੇ ਆਹ ਗੰਢੇ ਲਾਏ ਸੀ, ਇਹ ਗੰਢੇ ਉਦੋਂ ਮੀਂਹ 'ਚ ਵੱਧ 'ਚ ਆ ਗਏ ਸੀ, ਮਰ ਗਏ ਸੀ, ਕੁਛ ਕੁ ਬਚੇ ਆ ਬਾਈ ਇੰਨੇ ਕੁ ਦੇ ਗੰਢੇ ਵੀ ਇਹ ਖੜੇ ਆ। ਤੇ ਆਹ ਦੇਖੋ ਗਾਜਰਾਂ ਦਾ ਬੈੱਡ ਆਪਣੀਆਂ ਦਾ, ਗਾਜਰਾਂ ਹਰੀਆਂ ਖੜੀਆਂ ਦੇਖੋ, ਸੋਹਣੀਆਂ ਖੜੀਆਂ। ਇਹ ਗਾਜਰਾਂ ਦਾ ਬੈੱਡ ਆ ਇੱਕ, ਪੂਰਾ ਵਧੀਆ ਖੜੀਆਂ ਸੋਹਣੀਆਂ। ਤੇ ਐਂ ਬੈੱਡ ਬਣਾ ਕੇ ਸਾਈਡ 'ਤੇ ਕੱਢ ਕੇ ਵੀ ਖਿਲਾਰ ਦੇਈਦਾ। ਤੇ ਆਹ ਸਲਗਮਾਂ ਦਾ ਦੋ ਬੈੱਡ ਲਾਏ ਆ ਅੱਜ, ਆਹ ਇੱਥੇ ਵੀ, ਇੱਥੇ ਵੀ ਤੇ ਇੱਥੇ ਵੀ ਲਾ ਮੂਲੀਆਂ ਲਾਤੀਆਂ ਹੋਰ ਇੱਥੇ ਤੇ ਇਹਦੇ ਤੇ। ਤੇ ਪਾਲਕ, ਮੇਥੇ, ਧਨੀਆ ਉਧਰ ਵਧੀਆ ਖੜਾ, ਮਗਰਲੇ ਖੇਤ ਖੜਾ ਆਪਣਾ। ਜਾਣੀ ਕਿ ਸਾਰੀ ਖੇਤੀ ਥੋੜਾ ਥੋੜਾ ਥਾਂ ਜਿਹਾ ਰੱਖਿਆ ਪਿਆ। ਤੇ ਆਹ ਦੇ ਖੇਤ ਆਪਣਾ ਤੇ ਤੋਰੀਆ ਤੂਰੀਆ ਲਾਇਆ ਪਿਆ ਨਾਲੇ ਐ ਰਾਹ ਤੇ ਤੇ ਨਾਲੇ ਪਾਲਕ ਪਾਲਕ, ਮੇਥੇ, ਧਨੀਆ। ਦੇਖੋ ਸਿਆਲ ਵਾਲੀਆਂ ਸਬਜ਼ੀਆਂ, ਪਾਲਕ ਆ। ਇੱਥੇ ਵੀ ਆਦੇ ਆ ਪਾਲਕ ਖੜੀ ਆ ਤੇ ਧਨੀਆ ਬਹੁਤ ਵਧੀਆ ਹਰਾ ਹੋਇਆ ਖੜਾ ਸਿਆੜਾਂ 'ਚ ਦੇਖੋ। ਆ ਮੂਲੀਆਂ ਖੜੀਆਂ ਵੱਟ ਤੇ ਸਾਈਡ ਤੇ। ਅਸੀਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਹਾਂ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।